ਜਮੀ ਸੰਗ ਸ਼ਰਮ ਤਾਰ ਲਈ ਮੇਰੇ ਸਾਲੇ ਨੇ। ਇੱਕ ਮੇਰੇ ਸਾਲੇ ਦੀ ਆਹ ਦੇਖ, ਭੈਣ ਦੇ ਖਸਮੋ, ਕੁੱਤੇ ਬਿੱਲੀ ਨੂੰ ਜਾਂਦੇ ਨੂੰ ਮਨਾਈ ਜਾਂਦੇ ਹੋ।
ਕੁੱਤਾ ਨਾ ਕਹਿ ਉਹਨੂੰ, ਤੇਰੇ ਵਰਗੇ ਤਾਂ ਤਰਸਦੇ ਨੇ ਵੀ ਜੇ ਪੀਟਰ ਸਾਡਾ ਮੂੰਹ ਚੱਟ ਦੇ, ਸਾਡੇ ਪਾਪ ਕੱਟੇ ਜਾਣ।
ਇਹਨੂੰ ਕੀ ਪਤਾ ਪਾਪੀ ਨੂੰ?
ਖੜਦਾ ਨਹੀਂ। ਮੈਨੂੰ ਐ ਦੱਸ, ਤੇਰੇ ਬਾਪ ਨੂੰ ਮਰੇ ਨੂੰ ਕਿੰਨੇ ਸਾਲ ਹੋ ਗਏ?
ਯਾਦ ਨਹੀਂ ਚਾਚਾ।
ਹੈ?
ਯਾਦ ਨਹੀਂ।
ਤੇਰੇ ਦਾਦੇ ਦਾ ਕੀ ਨਾਮ ਹੈ?
ਦਾਦੇ ਦਾ ਦਾਦੇ ਦਾ ਤਾਂ ਨਹੀਂ ਪਤਾ ਚਾਚਾ, ਭੁੱਲ ਗਿਆ ਮੈਂ ਤਾਂ।
ਪੜਦਾਦੇ ਦਾ?
ਨਾ ਚਾਚਾ।
ਇਹਦੇ ਮਲੰਗ ਦੇ ਬਾਪ ਦਾ ਕੀ ਨਾਮ ਹੈ?
ਬਾਬਾ ਬੋਪਾ ਸਵਾਮੀ, ਉਹਦੇ ਬਾਪ ਦਾ ਨਾਮ ਬਾਬਾ ਸੁਭਾਸ਼ ਰਾਏ।
ਯਾਰ ਖਸਮਾ
ਚਾਚੀ, ਅਗਲਾ ਬਾਦੀ ਰੰਗ ਚ ਭੰਗ ਸਾਰੀ।
ਇਹ ਸਾਲਿਆ, ਤੈਨੂੰ ਆਪਦੇ ਪਿਓ ਦਾਦੇ ਦੇ ਨਾਂ ਯਾਦ ਨਹੀਂ, ਆ ਮਲੰਗ ਦੇ ਨਾਂ ਯਾਦ ਕਰੀ ਫਿਰਦਾ ਸਾਰੇ।
ਅੱਠ ਪਕੜਾ।
ਹੈਂ?
ਇਹ ਪਾਪੀ ਨੂੰ ਕੀ ਪਤਾ ਮੈਂ ਸੇਵਾ ਕੀ ਚੀਜ਼ ਹੁੰਦੀ ਐ।
ਸੇਵਾ ਨਾਲੇ ਹੋਰ।
ਇਹਨੇ ਤਾਂ ਡੁੱਬਣਾ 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 ਨਾਲ ਸਾਨੂੰ ਵੀ ਡੋਬਣਾ।
ਪੰਜ ਮਿੰਟ ਠਹਿਰ ਕੇ ਆਇਆ।
ਠਹਿਰ ਜਾ।
ਆ ਹੋ ਜਾ, ਨਾਲੀ ਸਿੱਟ ਕੇ ਲਾਵਾਂ।
ਨਾਲੀ ਨਾ ਸੁੱਟ ਦੇ ਕੇ ਕਿਤੇ।
ਭੈਣ ਦੇ ਖਾਲੀ, ਪਤਾ ਨਹੀਂ ਕਿਹਦੇ ਕੁੱਤੇ ਵੇਲੇ ਝੂਠਾ।
ਚਾਚੀ, ਇਹਦਾ ਲੱਗਣਾ ਵੀ ਨਹੀਂ ਹੁਣ ਆਪਣਾ ਕੇਕ ਹੈ। ਚਾਚੀ, ਲੱਗ ਜੂਗਾ ਕੇਕ ਆਪਣਾ?
ਕਿੱਥੇ?
ਮਨਜ਼ੂਰ ਹੋ ਜੂਗਾ ਉੱਥੇ?
ਮੇਰੀ ਤਾਂ ਮਾਂ ਗਿਆ।
ਬਾਬਾ ਜੀ
ਹਾਏ,
ਵੀ ਦਸ ਤੋਂ ਦਸ ਮਿੰਟ ਠਹਿਰ ਕੇ ਆਇਆ।
ਲੈ ਤੂੰ ਮੈਨੂੰ ਆਪਣੇ ਘਰੇ ਹੀ ਉੱਥੇ ਬੁਲਾ ਲੈਂਦਾ ਨਾ ਆਉਂਦਾ ਇੱਥੇ ਨੂੰ।
ਚਾਚੀ, ਮੈਨੂੰ ਐ ਕੀ ਪਤਾ ਦੀ।
ਤੈਨੂੰ ਇਹਦਾ ਪਤਾ ਤਾਂ ਹੈ ਪਾਪੀ ਨੂੰ ਤਾਂ, ਲੈ ਮਾਰਿਆ ਭਗਾ ਕੇ ਨਾਲੀ ਵਿੱਚ। ਲੈ ਇਹ ਕੋੜੀ ਬੰਦਾ।
ਯਾਰ
ਚੱਲ ਚੱਲ ਨੀ ਤੂੰ ਉੱਥੇ ਖਾ ਪੀ ਉੱਠਿਆ।
ਪਾਪਾ ਜੀ, ਮੰਮੀ ਨੂੰ ਮਾਰਦੇ ਆ।
ਚੱਲ। ਚੱਲ, ਮੇਰੇ ਸਾਲੇ ਨੂੰ ਹੋਰ ਤਾਰ ਲਈ ਮੇਰੇ ਸਾਲੇ ਨੇ। ਇੱਕ ਮੇਰੇ ਸਾਲੇ ਦੀ ਆਹ ਦੇਖ।
ਫੋਟੋ ਖਿਚਾਵਾਂਗੇ ਇੱਕ ਤਿੰਨੇ ਜਗ੍ਹਾ ਟੋਪੀਆਂ ਜਿਹੀਆਂ ਲੈ ਕੇ।
ਬਈ ਉਹ ਬਣਾਵਾਂਗੇ।
ਗੁੱਸਾ ਨਾ ਕਹਿ ਉਹਨੂੰ।
ਓਏ ਥੰਬਨੇਲ ਕਰਾਂਗੇ ਦਾ।
ਵੀ ਜੇ ਪੀਟਰ ਸਾਡਾ ਮੂੰਹ ਕੱਟੇ ਜਾਣ।
ਹਾਂ, ਸੇ ਬਈ ਠੀਕ ਹੈ। ਮੈਨੂੰ ਐ ਦੱਸ ਓਏ, ਖਾਂਦਾ ਨਹੀਂ। ਮੈਨੂੰ ਐ ਦੱਸ ਓਏ, ਤੇਰੇ ਬਾਪ ਨੂੰ ਮਰੇ ਨੂੰ ਕਿੰਨੇ ਸਾਲ ਹੋ ਗਏ?
ਯਾਦ ਨਹੀਂ ਚਾਚਾ।
ਹੈਂ?
ਯਾਦ ਨਹੀਂ।
ਤੇਰੇ ਦਾਦੇ ਦਾ ਕੀ ਨਾਮ ਹੈ?
ਦਾਦੇ ਦਾ ਦਾਦੇ ਦਾ ਤਾਂ ਨਹੀਂ ਪਤਾ ਚਾਚਾ, ਭੁੱਲ ਗਿਆ ਮੈਂ ਤਾਂ।
ਪੜਦਾਦੇ ਦਾ?
ਨਾ ਚਾਚਾ।
ਇਹਦੇ ਮਲੰਗ ਦੇ ਬਾਪ ਦਾ ਕੀ ਨਾਮ ਹੈ?
ਬਾਬਾ ਬਾਬਾ ਸਵਾਮੀ, ਉਹਦੇ ਬਾਬਾ ਦਾ ਨਾਮ ਬਾਬਾ ਸੁਭਾਸ਼ ਰਾਏ।
ਖਸਮਾ।
ਚਾਚੀ, ਅਗਲਾ ਪਾਦੀ ਰੰਗ ਚ ਭੰਗ ਸਾਰੀ।
ਇਹ ਸਾਲਿਆ, ਤੈਨੂੰ ਆਪਦੇ ਪਿਓ ਦਾਦੇ ਦੇ ਨਾਂ ਯਾਦ ਨਹੀਂ, ਆ ਮਲੰਗ ਦੇ ਨਾਂ ਯਾਦ ਕਰੀ ਫਿਰਦੇ ਸਾਰੇ।
ਇਹ ਪਾਪੀ ਨੂੰ ਕੀ ਪਤਾ ਚੀਜ਼ ਹੁੰਦੀ ਐ।
ਪਾਪੀ ਨੂੰ ਨਾਲੇ ਹੋਰ। ਸੇਵਾ ਨਾਲੇ ਹੋਰ।
ਇਹਨੇ ਤਾਂ ਡੁੱਬਣਾ ਡੁੱਬਣਾ ਡੁੱਬਣਾ
ਭੈਣ ਦੇ ਖਸਮ ਦੇ।
ਮਿੰਟ ਠਹਿਰ ਕੇ ਆਇਆ।
ਠਹਿਰ ਜਾ।
ਆ ਹੋ ਜਾ, ਨਾਲੀ ਸੱਟ ਕੇ ਲਾਵਾਂ।
ਨਾਲੀ ਨਾ ਸੁੱਟ ਦੇ ਕੇ ਕਿਤੇ।
ਭੈਣ ਦੇ ਖਾਲੀ, ਪਤਾ ਨਹੀਂ ਕਿਹਦੇ ਕੁੱਤੇ ਵੇਲੇ ਝੂਠਾ।
ਐ ਟੈਨਸ਼ਨ ਵੀ ਲੈ ਗਿਆ ਵੀ ਕੇਕ ਲੱਗ ਜੂ, ਮੁੱਕੇ ਪਈਆਂ ਦੀ ਟੈਨਸ਼ਨ ਨਹੀਂ। ਚਾਚੀ, ਲੱਗ ਜੂਗਾ ਕੇਕ ਆਪਣਾ? ਹੋ ਜੂਗਾ ਬਾਬਾ ਜੀ ਵੀ ਦਸ ਤੋਂ ਦਸ ਮਿੰਟ ਠਹਿਰ ਕੇ ਆਇਆ।
ਲੈ ਤੂੰ ਮੈਨੂੰ ਆਪਣੇ ਘਰੇ ਹੀ ਉੱਥੇ ਬੁਲਾ ਲੈਂਦਾ ਨਾ ਆਉਂਦਾ ਇੱਥੇ ਤੈਨੂੰ ਇਹਦਾ ਪਤਾ ਤਾਂ ਹੈ ਪਾਪੀ ਨੂੰ ਤਾਂ, ਲੈ ਮਾਰਿਆ ਭਗਾ ਕੇ ਨਾਲੀ ਵਿੱਚ।
ਚਾਚੀ, ਮੈਨੂੰ ਐ ਕੀ ਪਤਾ ਦੀ।
ਹਾਸੀ ਆਉਂਦੀ।
ਆ ਹਾਸਾ ਆ ਗਿਆ ਬਈ। ਨਹੀਂ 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 ਨਹੀਂ।
ਕਮੈਂਟ ਕਮੈਂਟ ਕਰ ਦਿਓ। ਇਹ ਬੰਦੇ ਨੂੰ ਆਪਾਂ ਨੇ ਆਉਣ ਵਾਲਾ ਸਟਾਰ ਬਣਾਉਣਾਗਾ। ਤੇ ਪੱਗ ਦੇਖੋ ਕਿੰਨੀ ਘੈਂਟ ਬੰਨੀ ਆ ਮੁੰਡੇ।
ਇੱਧਰ ਮੇਰੀ ਚੁੰਨੀ ਦੇਖੋ।
ਉਧਰ ਦੇਖੋ ਐਨਕ ਵਾਲੀ ਕੁੜੀ ਬਲਰ ਹੋ ਗਈ ਦੀ ਥੋੜੀ ਜੀ। ਇਹ ਉਹੀ ਕੁੜੀ ਜਿਹੜੀ ਬੋਲੀ ਆ ਪਾ ਰਹੀ ਤੀ ਅੰਗਰੇਜ਼ੀ ਚ।
ਇਹ ਨੌਜਵਾਨਣੀ ਕਹਿੰਦੇ ਉਹੀ ਆ, ਲੱਖਾਂ ਦਿਲਾਂ ਦੀ ਧੜਕਣ ਆ ਇਹ।
ਇਹ ਮੈਡਮ ਵੀ ਆਪਣਾ ਦੱਸਣਾ ਚਾਹੂੰਗੇ, ਚਾਨਣਾ ਪਾਓ ਤੁਸੀਂ ਆਪਣੇ।
ਇਹ ਜਿੱਦੇ ਦੀ ਗੱਭਰੂ ਹੋਈ ਐ, ਇਹਨੇ ਬੜਾ ਨਾਮ ਬਣਾਇਆ।
ਅੰਦਰ ਬੁਲਾ ਰਹੇ ਨੇ।
ਹਾਂ ਬਾਈ।
ਜਿੱਦੇ ਦੀ ਇਹ ਗੱਭਰੂ ਹੋਈ ਐ, ਇਹਨੇ ਬੜਾ ਨਾਮ ਬਣਾਇਆ।
ਕਾਲ ਆ ਗਈ ਹੈ।
ਸਤਿ ਸ਼੍ਰੀ ਅਕਾਲ ਜੀ, ਟਾਈਮ ਘੱਟ ਆ ਥੋੜਾ ਜਿਹਾ।
ਮੁੰਡੇ ਨੂੰ ਆਪਾਂ ਸਟਾਰ।
ਪੰਡਿਤ ਜੀ, ਦੱਸਿਆ ਨਹੀਂ ਤੁਸੀਂ।
ਚੱਲਦੇ ਆਪਾਂ।
ਮੱਥੇ ਦੀਆਂ ਤਕਦੀਰਾਂ ਪਿੱਛੋਂ ਗੁੱਤ ਦੇਖ ਕੇ ਦੱਸਦਾ, ਹੁਣ ਮੱਥਾ ਤਾਂ ਉਹਨੇ ਲੁਕੋ ਲਿਆ ਕੁੜੀ ਨੇ।
ਕਿੱਥੇ ਗਏ ਮੇਰੇ? ਨਹੀਂ ਨਹੀਂ, ਲਓ।
ਇਹ ਤਾਂ ਚੱਲ ਚੱਲ ਹੀ ਨਹੀਂ ਰਿਹਾ ਜੀ ਕੈਮਰਾ ਤਾਂ ਹਲੇ। ਸੈਟਿੰਗ ਕਹਿੰਦੇ ਬਾਹਲੀ ਹੋ ਗਈ ਤੀ।
ਸੈਟਿੰਗ ਬਾਰੀ ਹੋ ਗਈ ਸੀ। ਕਿਆ ਸ਼ਾਟ ਆਇਆ ਸੀ।
ਵਾਹ ਜੀ ਵਾਹ, ਨੈਚੁਰਲ।
ਕਮਾਲ ਹੋ ਗਈ, ਪਰਫੈਕਟ ਆਰਟਿਸਟ ਨੇ। ਅੱਛਾ ਜੀ, ਚਲੋ।
ਹਮ ਲੱਗੇ ਤਾਂ ਪਹਿਲਾਂ ਕਰੀ ਪਿਆ ਮਾਲ ਤਾਂ ਖੜੇ ਦਾ ਰੱਖਤਾ।
ਵੇਚ ਕੇ ਨਾ ਆਪਾਂ ਇੱਕ ਬੁਲਟ ਲਵਾਂਗੇ।
ਤੈਨੂੰ ਕਬੂਤਰ ਵੇਚ ਕੇ ਆ ਜਾ।
ਤਿੰਨ ਦੋ ਗੋਲੇ ਲੈ ਲਾਂਗੇ, ਇੱਕ ਚੀਨਾ ਲੈ ਲਾਂਗੇ।
ਨਾ ਨਾ, ਲਾਲ ਰੱਤੇ ਤੋਂ ਬਿਨਾ ਮੈਂ ਨਹੀਂ ਰੱਖਦਾ।
ਲਾਲ ਰੱਤਾ?
ਲਾਲ ਰੱਤਾ ਬਸ।
ਲਾਲ ਰੱਤਾ ਫਿਰ ਮੈਂ ਆਪਣਾ ਰਿਸ਼ਤੇਦਾਰ ਹੈਗਾ ਲਾੜਵੀਂ ਯਾਰੇ ਕਣੀ, ਉੱਧਰ ਵਗ ਚੱਲਾਂਗੇ, ਨਾਲੇ ਤੈਨੂੰ ਸਸਤੇ ਦਵਾ ਦੂੰ।
ਹੈਗੇ ਨੇ?
ਹਾਂ।
ਫਿਰ ਬੋਲਟ ਲੈ ਕੇ ਚੱਲੂਗਾ ਨਾਲ ਹੀ ਮੈਂ।
ਬੁਲਟ ਬੁਲਟ ਆਪਾਂ ਲਵਾਂਗੇ। ਤੈਨੂੰ ਐਂ ਕਰ।
ਕਿੰਨੇ ਨੇ, ਤੂੰ ਐਂ ਦੱਸ ਪਹਿਲਾਂ।
ਤੂੰ ਤੂੰ ਕਬੂਤਰ ਪਾਲ ਲਈ।
ਕਿੰਨੇ ਨੇ?
ਮੈਨੂੰ ਲੱਗਦਾ ਉਹਦੇ ਕੋਲ ਹੈਗੇ ਨੇਗੇ ਬਾਰਾਂ ਤੇਰਾਂ ਨੇ ਉਹਦੇ ਕੋਲ।
ਮੈਂ ਤਾਂ ਸਾਰਿਆਂ ਦੇ ਸੌਦਾ ਮੈਂ ਤਾਂ ਸਾਰਿਆਂ ਦਾ ਸੌਦਾ ਮਾਰੂ।
ਪੂਰਾ ਰਿਚ ਬੰਦਾ ਹੈਗਾ ਉਹ। ਮਾਰ ਲਈ, ਉਹ ਕਹਿੰਦਾ ਮੈਂ ਹੋਰ ਲਿਆਉਂਗਾ।
ਹੋ ਗਈਆਂ।
ਮੰਗਾ ਲੈਣਾ।
ਇਹ ਤਾਂ ਉਹੀ ਨਹੀਂ ਪਤਾ ਲੱਗਦਾ ਵੀ ਕੀ ਲਾਈ ਜਾਂਦੇ ਸਿਰ 'ਚ। ਵਧੀਆ ਹੁੰਦਾ ਹੈ।
ਬਈ ਡਾਇਲੌਗ ਬੋਲਣਾ ਇੱਥੇ ਆ ਕੇ ਉਹ ਤੇਰੇ ਨਾਲ ਨਾ ਬੋਲਾਂ।
ਬੋਲੀ ਬੋਲੀ
ਅੱਜ ਚੱਪਾ ਬਸ ਅਸੀਂ ਐਕਸ਼ਨ ਕਰੀ ਜਾਈਏ ਹੈ ਨਾ।
ਮੇਰਾ ਸਾਲਾ ਵੀਹ ਰੁਪਏ ਦਾ ਤੇਲ ਪਵਾਇਆ ਸੀ, ਇੱਥੇ ਤੱਕ ਵੀ ਨਹੀਂ ਪਹੁੰਚਿਆ ਹੈਗਾ। ਚੱਲ ਕੋਈ ਗੱਲ ਨਹੀਂ, ਜਾਂਦੇ ਹੋਏ ਨਾ ਸੌ ਰੁਪਏ ਦਾ ਤੇਲ ਪਾ ਦੇ।
ਹਾਂ।
ਸਾਰੇ ਮਤਲਬ ਐ ਚੱਲ ਚੱਲਦੇ ਆ ਵਲੌਗ ਐ?
ਨਾ ਨਾ ਨਾ, ਬਸ ਆਈ ਘੁਮਾ ਦੋ ਆਰਟਿਸਟਾਂ।
ਦਿੱਲੀ ਚੱਲਦੇ ਨਹੀਂ ਤੇ ਦੇਖਦੇ ਤੈਨੂੰ।
ਫਿਰ ਤਾਂ ਬਾਰਾਂ ਵਜੇ ਤੋਂ ਬਾਅਦ।
ਚੱਲ ਫਿਰ ਵੀ ਨਿਬੇੜਦੇ ਬੈਠੇ ਦਾ।
ਹਫਤੇ ਬਾਅਦ ਨਹੀਂ, ਦਿੱਲੀ ਲਗਾਤਾਰ ਤਾਂ ਪਾਈ ਆ।
ਬਾਇਆ ਯਾਰ, ਦੇਖੀ।
ਲਾਈਕ ਕਰ ਦਿਓ।
ਬੰਨ ਲੈਣਾ ਕਿਹੜਾ।
ਬਣ ਗਿਆ।
ਆ ਦੇਖ, ਆਰਟਿਸਟ ਰੈਡੀ ਹੋਈ ਆ ਤੇ।
ਅੱਛਾ।
ਕੌਣ ਆ ਤੂੰ?
ਉਹੀ ਜੀ ਤਾਂ ਉਹੀ ਜੀ ਦਾ ਡਰ ਸੀ। ਮੈਨੂੰ ਪਤਾ ਲੱਗ ਗਿਆ ਸੀ ਜਦੋਂ ਸਿਬਲ ਗਿਆ ਸੀ।
ਬਲੌਗ ਚ ਨਹੀਂ ਆਉਣੀ ਤੇ ਗੱਲ।
ਬਲੌਗ ਚ ਨਾ ਲੈਣੀ
ਗੱਲ ਕੱਟ ਹੋਣਾ, ਬਲੌਗ ਵਾਲੀ ਹੈ ਨਹੀਂ।
ਅੱਛਾ।
ਮੇਰੀ ਗੱਲ ਸੁਣੀ, ਹੁਣ ਸਾਰੇ ਉੱਧਰ ਚੱਲੀਏ ਆਪਾਂ।
ਬੰਦ ਕਰ ਦਾਂਗੇ ਬਾਅਦ।
ਖੇਤ ਵਾਲਾ ਕੱਢਦੇ ਆ।
ਪਹਿਲਾਂ ਖੇਤ ਵਾਲਾ, ਪਹਿਲਾਂ ਤਾਂ ਬਾਹਰ ਬਾਹਰ ਕੱਢ ਲੈ। ਖੇਤ ਵਾਲਾ ਹੋ ਗਿਆ ਤੇ
ਖੇਤ ਵਾਲਾ ਕਰਕੇ ਫਿਰ ਉਧਰੋਂ ਕਰਾਂਗੇ।
ਖੇਤ ਵਾਲਾ ਕੱਢ ਕੇ ਫਿਰ ਜੋਗੇ ਵਾਲਾ ਕੱਢ ਲੈ।
ਨਹੀਂ, ਉਧਰ ਹੀ ਚੱਲਦਾ ਫੀਲ।
ਪਹਿਲਾਂ ਸਾਡੇ ਵਾਲਾ ਵੀ ਕਰ ਲਓ, ਨਾਲ ਹੀ ਇਹਨਾਂ ਵਾਲਾ ਹੋ ਜੂ, ਚੰਦ ਹੋਰ ਵਾਲਾ, ਜਿਵੇਂ ਆਪਾਂ ਪਿਛਲੀ ਵਾਰੀ ਕੀਤਾ ਸੀ।
ਚਲੋ ਆ ਜਾਓ। ਫਿਰ ਇੱਧਰ ਕੌਣ ਰਹੂਗਾ?
ਉਹਨਾਂ ਨੂੰ ਭਖੇ ਜਿਹੇ ਹੈਗੇ ਆ।
ਇੱਧਰ
ਆ ਜੋਗਾ ਅਜੇ ਸੀਨ ਨਹੀਂ ਹੈਗਾ ਜੋਗੇ ਦਾ।
ਜੋਗੇ ਹੋ ਜੀ ਇੱਧਰ ਹੀ ਆ।
ਅਜੇ ਵੀ ਵਿਹਲਾ ਹੈ।
ਜੋਗੇ ਵੱਲ ਤੂੰ ਬੈਠਾ ਦੇ।
ਚਲੋ।
ਕੋਈ ਚਾਵਲੇ ਦੱਸੂਗਾ ਉੱਥੇ। ਜੋਗੇ ਤੂੰ ਬਣਾ ਕੇ ਸਾਨੂੰ ਬਣਾ ਦੇ, ਦਿਮਾਗ 'ਚ ਕਿਹੜਾ ਚੱਲ ਰਿਹਾ।
ਉਹੀ ਬਣਾਉਣਾ ਆਉਂਦੇ ਇੱਕ ਤਾਂ ਉਹੀ ਹੋਰ ਵੀ ਬਣਾ ਸਕਦਾ ਮੈਂ।
ਕਹ ਬਾਗ ਜੀ ਹੁਣ ਤੂੰ ਐਂ
ਦੋ ਕੱਪੜੇ ਚਾਹੀਦੇ ਹੁੰਦੇ।
ਹਾਂ, ਆ ਦੇਖੋ ਬੈਗ ਚੱਕ ਲਿਆ।
ਚਲੋ ਚਲੋ ਚਲੋ
ਚਲੋ।
ਨਾ ਨਾ, ਪਹਿਲਾਂ ਤਾਂ ਬੰਦੇ ਹੀ ਲੋਕਾਂ ਲੋਕਾਂ ਦਾ ਇਹ ਲੱਗੇ ਵੀ ਬੰਦਾ ਹੈ, ਐਂਡ ਤੇ ਕਹਿਣਗੇ ਲੋਕ ਉਹ ਮੇਰਾ ਸਾਲਾ ਕੁੱਤੇ ਦਾ ਓਏ ਹੈ।
ਪਤਾ ਨਹੀਂ ਲੱਗਦਾ।
ਹਾਂ ਵੀ ਸਾਲਾ ਕੁੱਤੇ ਦਾ ਬਣਾਉਂਦਾ ਫਿਰਦਾ।
ਲੋਕ ਉਹਨੂੰ ਚੱਕਣ ਨੂੰ ਕਰਦੇ ਤੇ ਗਾਲਾਂ ਕੱਢਦਾ ਫਿਰਦਾ।
ਫਿਰ ਤੈਨੂੰ ਵੀ ਪਤਾ ਹੈ ਪੀਟਰ ਕੁੱਤਾ ਹੈ।
ਹਾਂ, ਪਤਾ ਹੈ।
ਦੋਵਾਂ ਨੂੰ ਪਤਾ ਹੈ, ਪਰ ਤੁਸੀਂ ਬੋਲਣਾ ਨਹੀਂ।
ਯਾਰ ਪਤਾ ਹੈ, ਮੇਰੀ ਗੱਲ ਸੁਣ ਦਸਾਂਝ।
ਡੋਗੀ ਦਾ ਜਨਮ।
ਦਸਾਂਝ ਬਾਈ, ਦਸਾਂਝ ਬਾਈ, ਪ੍ਰਪੇਅਰ ਕਰ ਲਾ।
ਮੈਂ ਕੁੱਤਾ ਕਹਿਣਾ ਹੀ ਨਹੀਂ।
ਕੁੱਤਾ ਨਹੀਂ।
ਕੁੱਤਾ।
ਮੈਂ ਤੈਨੂੰ ਕਹਿੰਦਾ ਮਹਾ ਮਹਾ ਚਾਚੀ
ਉੱਥੇ ਕਹਿਣਾ ਜਦੋਂ ਪੂਰਾ ਪੁੱਛੂਗਾ ਕਿਹਦਾ ਕੌਣ ਪੀਟਰ, ਉੱਥੇ
ਜਮਾਂ ਐਂਡ ਤੇ ਹਾਂ।
ਕਲੀਅਰ ਆ, ਉੱਥੇ ਹੀ ਕਹੂੰ ਮੇਰੀ ਗੱਲ।
ਨਿਰਾਲੇ ਬਾਬੇ ਵਾਲੇ, ਨਿਰਾਲੇ ਬਾਬੇ ਦੇ ਪੀਟਰ ਦਾ।
ਭਾਵੇਂ ਦੇ ਮਾਮੇ ਮੇਰੇ ਦਾ ਸੁਣ ਲਓ, ਸਾਰਾ ਲੰਘ ਜੂ ਦਿਮਾਗ ਚੋਂ ਯਾਰ ਕੰਮ।
ਹਾਏ ਸੁਣ ਲਓ, ਨਹੀਂ ਉਹਦਾ ਵਿਚਾਰੇ ਦਾ।
ਮੈਂ ਕਹੂੰ ਮੈਂ ਚਾਚੀ ਜ- ਜਿੱਦੇ ਹੁਣ ਗੇੜਾ ਵੱਜਾ ਪੀਟਰ ਵਾਸਤੇ, ਨਾਲੇ ਬੁਰਸ਼ ਲੈ ਕੇ ਜਾਵਾਂਗੇ, ਨਾਲੇ ਬਸਤਰ ਪੀਟਰ ਦੇ। ਕਹਿੰਦੀ ਹਾਂ। ਮੈਂ ਕਹਿੰਦੀ ਮੈਥੋਂ ਵੀ ਪੈਸੇ ਲੈ ਜੀ, ਕਹਿੰਦੀ ਬਸਤਰਾਂ ਵਾਸਤੇ। ਕਹਿੰਦੀ ਹੁਣ ਗਰਮੀ ਆਉਂਦੀ ਹੈ, ਟੀ ਟੂ ਸ਼ਰਟਾਂ ਕਹਿੰਦੀ ਉਹਦੀਆਂ ਉਹ ਲੈ ਕੇ ਜਾਈਂ। ਕਹਿੰਦੀ ਮਹਾ ਲੈ ਕੇ ਜਾਊਂ ਚਾਚੀ, ਮੈਂ ਇਹੀ ਕੀ ਗੱਲ ਆ। ਕਹਿੰਦੀ ਫਿਰ ਇਹ ਕੇਕ ਕਹਿੰਦੀ ਤੂੰ ਲਿਆ। ਮਹਾ ਮੈਂ ਕਿਉਂ ਲਿਆ? ਹਰੇਕ ਬਲਾਕ ਪ੍ਰਧਾਨ ਨੂੰ ਕੇਕ ਭੇਜੇ ਨੇ ਉਹਨਾਂ ਨੇ ਉੱਥੋਂ ਹੈ, ਸਾਰਿਆਂ ਨੂੰ ਆਏ ਨੇ। ਮਾ ਪੀਟਰ ਕੋਈ ਛੋਟੀ ਮੋਟੀ ਚੀਜ਼ ਆ ਮਹਾ ਪੀਟਰ ਕੋਈ।
ਕੋਰੀਅਰ ਹੋ ਗਿਆ ਹਵਾਈ ਜਹਾਜ਼ ਰਾਹੀਂ ਹੈ।
ਹਾਂ, ਮਾ ਪੀਟਰ ਦਾ ਬਾਬਾ ਜੀ ਨਾਲ ਮਹਾ ਐ ਰਹਿੰਦਾ ਜਿਵੇਂ ਸਲਮਾਨ ਖਾਨ ਨਾਲ ਸ਼ੇਰਾ ਰਹਿੰਦਾ ਬੋਡੀਗਾਰਡ ਚਾਚੀ ਉਹਦਾ। ਕਹਿੰਦੀ ਅੱਛਾ ਬਈ। ਹਾਂ, ਮਹਾ ਲੈ ਚਾਚੀ ਹੁਣ ਆਪਾਂ ਕੇਕ ਫੇਰ ਕੱਟਾਂਗੇ। ਮਹਾ ਮਾੜਾ ਜਿਹਾ ਆਪਾਂ ਧਿਆਨ ਧਰ ਲਈਏ, ਮਹਾ ਨਾਮ ਸਿਮਰਨ ਕਰਾਂਗੇ ਮਹਾ ਪੀਟਰ ਦੇ ਨਾਂ ਤੇ। ਚਾਚੀ ਦੋ ਮਿੰਟ ਮੈਂ ਅੱਖਾਂ ਬੰਦ ਕਰਕੇ ਮਹਾ ਫੇਰ ਐਨ ਕਰਕੇ ਉਹ ਤੋਂ ਬਾਅਦ ਉਹ ਬੈਠਾ ਹੋਊਗਾ, ਕਹਿੰਦਾ ਆਹਾ ਓਏ ਕੀ ਮਹਲਾ ਚਾਚਾ ਵੀ ਆ ਗਿਆ। ਮਾ ਚਾਚਾ ਮਾ ਹੈਪੀ ਬਰਥਡੇ ਚਾਚਾ, ਹੈਪੀ ਬਰਥਡੇ। ਆਹ ਧਰ ਦੂੰਗਾ ਉਹਦੇ ਸਿਰ ਤੇ। ਮੈਂ ਪਹਿਲਾਂ ਤਾਂ ਆਹ ਲੈ, ਕਹਿੰਦਾ ਕਿਹਦਾ ਹੈ ਮੇਰੇ ਸਾਲੇ ਐਂ ਹਾਂ, ਮੈਂ ਖੁਸ਼ੀ ਦਾ ਦੇਣਾ ਹੈ।
ਖੁਸ਼ੀ ਦਾ ਦੇਣਾ ਕਹਿੰਦਾ, ਖੁਸ਼ੀ ਦਾ।
ਕਹਿੰਦਾ ਆਹ ਧਰ ਮਹਾ ਟੋਪੀ ਲੱਤੋਂ ਦੀ।
ਕੀ ਹੈ?
ਕਹਿੰਦਾ ਸਾਲਾ ਮੇਰੇ ਪ- ਬੰਨਿਆ ਹੋਇਆ। ਮੈਂ ਕੁਛ ਨਹੀਂ, ਮੈਂ ਵੀ ਨਹੀਂ ਕਰਦਾ। ਮੈਂ ਇਹ ਤਾਂ ਇੱਕ ਉਹੀ ਹੁੰਦਾ ਹੈਗਾ, ਜਸ਼ਨ ਕਰਨਾ ਹੁੰਦਾ ਮਹਾ ਜਸ਼ਨ ਹੋ ਹੁੰਦਾ।
ਸ਼ਗਨ ਹੀ ਹੁੰਦਾ। ਸ਼ਗਨ ਹੁੰਦਾ।
ਮੈਂ ਕਹਿੰਦਾ ਠੀਕ ਆ ਬਈ। ਉਦੋਂ ਬਾਅਦ ਮਹਾ ਲੈ ਲਓ ਕੇਕ ਕੱਟਦੇ ਆ ਕੇਕ। ਕਹਿੰਦਾ ਕਿਹਦਾ ਦਸ ਤੋਂ ਦਸ ਤਾਂ ਦਿਓ। ਮੈਂ ਕਿਹਾ ਲਾ ਦਿਆਂ। ਮੈਂ ਕਿਹਾ ਚਾਚਾ ਪਹਿਲਾਂ ਤੂੰ ਹੀ ਖਾ। ਇੱਕ ਫਾੜੀ ਕੱਟ ਕੇ ਚਾਚੇ ਦੇ ਮੂੰਹ ਚ ਪਾ ਕੇ ਕੇਕ। ਮੈਂ ਕਿਹਾ ਲੈ ਚਾਚਾ।
ਉਹ ਜਨਮ ਦਿਨ ਤਾਂ ਦੱਸ ਦੋ।
ਹਾਂ, ਕਹਿੰਦਾ ਜਨਮ ਦਿਨ ਦਾ ਦੱਸ ਦੋ। ਮੈਂ ਕਿਹਾ ਪੀਟਰ ਦਾ ਜਨਮ ਦਿਨ ਆ ਚਾਚਾ, ਪੀਟਰ ਦਾ। ਕਹਿੰਦਾ ਪੀਟਰ ਕੌਣ ਹੈ?
ਚੱਲ ਭਾਈ ਜਿਉਂਦਾ।
ਮੈਂ ਪੀਟਰ ਤੈਨੂੰ ਪਤਾ ਨਹੀਂ। ਮਾਮਾ ਤੈਨੂੰ ਕਿਵੇਂ ਪਤਾ?
ਤੈਂ ਦੱਸਿਆ ਨੀ ਕਹਿੰਦਾ ਚਾਚੀ ਨੂੰ।
ਹਾਂ, ਮਾ ਪੀਟਰ ਤੈਨੂੰ ਕੀ ਪਤਾ?
ਜੋ ਚਾਚੀ ਨੂੰ ਤਾਂ ਦੱਸਿਆ ਹੀ
ਮੈਂ ਮਹਾਭਾਰਤ ਮਾ ਤੈਨੂੰ ਕੀ ਪਤਾ ਪੀਟਰ ਦਾ, ਤੂੰ ਤਾਂ ਮੋਹ ਮਾਇਆ ਜੀ ਫਸਿਆ ਰਹਿਣਾ। ਮਾ ਡੌਗੀ ਆ ਬਾਬਾ ਜੀ ਦਾ।
ਕੁੱਤਾ ਹੈ ਬਾਬਾ ਜੀ ਦਾ।
ਹਾਂ, ਡੌਗੀ ਕੋ ਮਾ ਡੌਗੀ ਆ ਬਾਬਾ ਜੀ ਦਾ ਪੀਟਰ, ਮਾ ਉਹਦਾ ਜਨਮ ਦਿਨ ਹੈ।
ਕਹਿੰਦੀ ਡੌਗ, ਕਹਿੰਦਾ ਡੌਗ, ਕਹਿੰਦਾ ਡੌਗੀ, ਕਹਿੰਦੀ ਕੁੱਤਾ।
ਹੂੰ।
ਕਹਿੰਦਾ ਚਾਚੀ ਕੁੱਤਾ ਦਾ ਕੋਈ ਨਹੀਂ
ਮੇਰੇ ਸਾਲਿਓ, ਕਹਿੰਦਾ ਉੱਥੇ ਬਿਮਾਰ, ਕਹਿੰਦਾ ਇਹ ਕੀ ਕੀ ਤੁਹਾਡੇ ਲੱਛਣ ਨੇ ਕਹਿੰਦਾ।
ਦਰਵੇਸ਼।
ਆਹ ਲੈ।
ਦੇਖ ਲਾ, ਮੋਹ ਮਾਇਆ ਵਿੱਚ ਫਸ ਕੇ ਬੰਦਾ ਪੀਟਰ ਦਾ ਮੈਂ ਜਨਮ ਦਿਨ ਹੀ ਭੁੱਲ ਗਈ।
ਲੈ ਚਾਚੀ ਵਾਲੇ ਕੇਕ ਲੈ ਕੇ ਆਇਆ ਮੈਂ।
ਜਪਨਾਮ।
ਤੂੰ ਨਹੀਂ ਕਹਿਣਾ ਸੀ ਸ਼ੇਰਾ ਸ਼ੂਰਾ, ਤੂੰ ਕਹਿੰਦੀ ਵੀ ਸ਼ੇਰਾ ਸ਼ੂਰਾ ਬਾਰੇ।
ਨਾ, ਮੈਂ ਦੱਸਿਆ ਮੈਂ। ਚੱਲ ਭਾਈ ਪੀਟਰ ਦੀ
ਤੂੰ ਤਾਂ ਇਹ ਕਹਿੰਦੀ ਮੈਂ ਮੋਦੀ ਨਾਲ ਗੰਨ ਮੈਂ ਤੁਰੇ ਫਿਰਦੇ ਹੁੰਦੇ ਨੇ, ਪਰ ਬਾਦਲ ਨਾਲ ਐ।
ਬਾਦਲ ਨਾਲ ਕਹੋ, ਬਾਦਲ ਨਾਲ। ਆਪਾਂ ਬਾਦਲ ਤੱਕ ਜੇ ਆਪਾਂ ਪੁਰਾਣੇ।
ਤੇ ਬਾਬਾ ਬਾਦਲ ਜੀ ਨਾਲ, ਬਾਬਾ ਜੀ ਬਾਦਲ ਨਾਲ।
ਅੱਛਾ, ਇਹ ਮੇਰਾ ਕਲੋਜ਼ ਲੈ ਲੈ।
ਆ ਵੇ ਟੀ ਸ਼ਰਟ ਆਇਓ ਨਾ ਕਰਿਆ ਕਰ, ਕੌਣ ਪਾਣੀ ਸ਼ਰਟ?
ਨਾ ਪਾਉਂਦੇ ਆ ਕੁੱਤੇ।
ਕੁੱਤੇ ਦਾ ਇੱਥੇ ਦਾ ਇੱਥੇ ਦਾ ਇਹ ਲੱਗ ਰਿਹਾ ਦਰਸ਼ਕਾਂ ਨੂੰ ਵੀ ਕਿਸੇ ਬੰਦੇ ਬੰਦੇ ਦਾ ਜਨਮ ਦਿਨ ਮਨਾਉਂਦੇ ਨੇ।
ਇੱਕ ਬਾਡੀਗਾਰਡ ਨਾ ਕਹੋ, ਉੱਥੋਂ ਨਾ ਉੱਥੋਂ ਨਾ ਕਿਉਂ ਮਿਲਦਾ।
ਕੁੱਤੇ ਦਾ
ਇੱਥੋਂ ਚੱਲ।
ਸਿਕਿਉਰਿਟੀ ਗਲਤ ਬੋਲੇ ਵੀ।
ਇੱਥੋਂ ਚੱਲ ਆਪਾਂ ਦੋ ਚਾਰ ਦਿਨਾਂ ਤੱਕ ਕਹਿੰਦਾ ਡੇਰੇ ਚੱਲਾਂਗੇ ਨਾਲੇ।
ਬਾਦਲ ਨਾਲ
ਇੱਕ ਆਏ ਨਾ ਕਹੀਂ।
ਸਕੋਟਰੀ ਹੁੰਦੀ ਆ।
ਹਾਂ।
ਜਿਹੜੇ ਬਾਦਲ ਬਾਬੇ ਬਾਦਲ ਨਾਲ ਸਕੋਟਰੀ ਹੁੰਦੀ ਆ।
ਬਸ
ਉਹ
ਇੱਕ ਆਏ ਨਹੀਂ ਕਹਿੰਦਾ ਵੀ ਉਹ ਬਾਡੀਗਾਰਡ ਦਾ ਵਾਂਗੂ ਰਹਿੰਦਾ।
ਇਧਰੋਂ close ਲੈ ਮੇਰਾ।
ਉਹ ਤਾਂ ਕਲੀਅਰ ਹੁੰਦਾ ਵੀ ਸੱਚੀ ਕੁੱਤਾ ਉਹ ਬੋਲਿਆ।
ਪੀਟਰ ਤਾਂ ਬਾਬੇ ਨਾਲ ਐ ਰਹਿੰਦਾ ਜਿਵੇਂ ਬਾ ਪੀਟਰ ਤਾਂ ਨਰਾਲੇ ਬਾਬੇ ਨਾਲ ਐ ਰਹਿੰਦਾ ਜਿਵੇਂ ਬਾਬੇ ਬਾਦਲ ਨਾਲ ਸਕੋਟਰੀ ਹੁੰਦੀ ਹੈ।
ਸਕੂਟਰੀ।
ਹਾਂ।
ਕੜਾਈ ਚੜੀ ਨੂੰ।
ਅੱਛਾ।
ਹੋਰ ਹੁਣ ਪੀਟਰ ਦਾ ਜਨਮ ਦਿਨ ਆ, ਛੋਟੀ ਮੋਟੀ ਗੱਲ ਥੋੜੀ ਐ।
ਇਹ ਤਾਂ
ਇਹ ਤਾਂ ਸਾਰੇ ਬਲਾਕ ਪ੍ਰਧਾਨਾਂ ਦੇ ਹੱਥ ਡੇਰੇ ਚੋਂ ਭੇਜੇ ਨੇ ਕੇਕ, ਸਾਰੇ ਬਲਾਕਾਂ 'ਚ ਹੀ ਭੇਜੇ ਨੇ ਤਾਂ।
ਬਈ ਪੀਟਰ ਤਾਂ ਨਰਾਲੇ ਬਾਬੇ ਨਾਲ ਐ ਰਹਿੰਦਾ ਨਾਲ ਨਾਲ ਜਿਵੇਂ ਬਾਬੇ ਬਾਦਲ ਨਾਲ ਸਿਕਿਉਰਿਟੀ ਫਿਰਦੀ ਹੋਵੇ।
ਸਹੀ ਗੱਲ ਹੈ। ਹੋਰ ਨਾ ਤੈਨੂੰ ਅੱਜ ਨਹੀਂ ਪਤਾ ਕਿੱਡਾ ਪ੍ਰੋਗਰਾਮ ਹੈ ਡੇਰੇ 'ਚ। ਸੱਤ ਕਰੋੜ ਦਾ ਕੇਕ ਕੱਟਣਗੇ ਚਾਚੀ ਪੀਟਰ ਦੇ ਜਨਮ ਦਿਨ ਤੇ। ਹੋਰ ਹੁਣ ਜਿਹੜਾ ਜਿਵੇਂ ਹੁਣ ਆਪਾਂ ਆਹ ਖੋਲਿਆ ਕੇਕ, ਜਿਹੜਾ ਕੇਕ ਦਾ ਉਤਲਾ ਐ ਢੱਕਣ ਜਾਂ ਡੱਬੇ ਦਾ, ਹੈਲੀਕਾਪਟਰ ਨਾਲ ਪੱਟਣਗੇ ਉਹ। ਫੇਰ ਉਹ ਤੋਂ ਫੁੱਲ ਝੜੀਆਂ ਜਾਂ ਡਿੱਗਣਗੇ, ਕਹਿੰਦੇ ਹੈਪੀ ਬਰਥਡੇ, ਹੈਪੀ ਬਰਥਡੇ।
ਲੈ ਭਾਈ ਉਹਦੀ
ਐਡਾ ਪ੍ਰੋਗਰਾਮ ਹੈ ਚਾਚੀ।
ਦੱਸ ਦਿੰਦੇ, ਆਪਾਂ ਵੀ ਸੰਗਤ ਲੈ ਕੇ ਜਾਏ।
ਆਪਾਂ ਤਾਂ ਹੁਣ ਚਾਚੀ ਦੇਖ ਤੈਨੂੰ ਤੂੰ ਤਾਂ ਆਹੀ ਭੁੱਲ ਗਈ, ਦੇਖ ਲੈ ਪੀਟਰ ਦਾ ਜਨਮ ਦਿਨ।
ਜੇ ਪਤਾ ਹੁੰਦਾ ਬੀਬੀਆਂ ਭੈਣਾਂ ਇਕੱਠੀਆਂ ਕਰਦੇ ਟਰਾਲੀ 'ਚ।
ਚੱਲ ਕੋਈ ਨਹੀਂ, ਆਪਾਂ ਚੱਲਾਂਗੇ। ਆਪਾਂ ਨਾ ਹੁਣ ਕੀ ਕਰਦੇ ਆ, ਪੀਟਰ ਦੀ ਲੰਬੀ ਉਮਰ ਵਾਸਤੇ ਹੱਥ ਜੋੜ ਕੇ ਐਨ ਜਮਾ ਮਨੋਂ ਪੰਜ ਮਿੰਟ ਚਾਚੀ ਨਾਮ ਸਿਮਰਨ ਕਰ ਲੈ ਜਦੋਂ
ਸ਼ਬਦ ਗਾਉਣਾ।
ਸ਼ਬਦ ਗਾ ਲੈਣੇ ਇਹਦਾ।
ਪੀਟਰ ਨੇ ਲਈ ਸੇਵਾ ਭਗਤੋ।
ਉਹ ਪਤਾ ਵੀ ਤੋਂ ਗਾ ਨਹੀਂ।
ਬਾਬਾ ਬਾਬਾ
ਬਾਬਾ ਸਵਾਮੀ ਕਹਿੰਦਾ।
ਜਗਦੀਸ਼ ਰਾਏ।
ਜਗਾੜ ਦਾਸ, ਜਗਾੜ ਦਾਸ।
ਜਗਾੜ ਦਾ ਸੁਭਾਅ ਦਾ ਗਿਆ ਤੂੰ ਹੋਰ ਹੀ ਗਿਆ।
ਆ ਦੱਸ ਦੇ।
ਆਏ ਅਸੀਂ ਇੰਨਾ ਸ- ਢਿੱਡ ਕੱਟਾ
ਆਏ ਖੜਦਾ ਚੱਲ।
ਕੁਲਵਿੰਦਰ ਬੋਰਿੰਗ ਤਾਂ ਨਹੀਂ ਹੈਗਾ।
ਵਾਲਾ।
ਰੈਡੀ?
ਚਲੋ।
ਤੂੰ ਖੜ ਜਾ, ਬੈਠੀ ਸੀ, ਖੜੀ ਸੀ ਉਹਨੂੰ।
ਨਾ ਨਾ, ਮੈਂ ਤਾਂ ਖੜੀ ਸੀ।
ਤੇਰੇ ਬਾਹਰ ਦਰਦ ਇਹਦੇ ਤੋਂ ਤਿੰਨ ਪੀੜੀਆਂ ਮਿਲਿਆ ਦੀ।
ਹਾਂ।
ਹਾਂ।
ਸੁਭਾਸ਼ ਰਾਏ।
ਹਾਂ।
ਬੋਪਾ ਰਾਏ, ਸੁਭਾਸ਼ ਰਾਏ।
ਬਾਬਾ ਬੋਪਾ ਸਵਾਮੀ, ਬਾਬਾ ਸੁਭਾਸ਼ ਰਾਏ।
ਸੁਭਾਸ਼ ਰਾਏ ਨਹੀਂ। ਬੋਪਾ ਸਵਾਮੀ, ਤੋਪਾ ਸਵਾਮੀ।
ਤੇ ਮਹਾ ਜਨਮ ਮਹਾ ਇਹ ਕਰ ਚਾਚੀ, ਆਪਾਂ ਹੁਣ ਮਹਾ ਪੂਰਾ ਵਧੀਆ ਮਨਾਵਾਂਗੇ। ਮਹਾ ਮਹਾ ਕਰ ਟੋਪੀ ਜਿਵੇਂ ਮੇਰੇ ਫਿਰ ਤਾਂ ਲਈ ਆਉਣਾ ਪਰਨੇ ਉੱਤੇ ਦੀ।
ਨਹੀਂ ਨਹੀਂ ਨਹੀਂ।
ਤੂੰ ਤਾਂ ਲਈ ਆਈ ਆ।
ਗੱਲ ਸੁਣ, ਆਪਾਂ ਇੱਕ ਕੱਟ ਧਰਾਂਗੇ ਵਿਚਾਲੇ ਇਹਦੇ।
ਹਾਂ।
ਜਨਮ ਦਿਨ ਵਾਲਾ। ਉਦੋਂ ਬਾਅਦ ਆਪਾਂ ਕੇਕ ਦਾ ਸੀਨ ਚੱਕਾਂਗੇ ਤੇ ਪੀਟਰ ਲਿਖਿਆ ਹੋਊਗਾ ਕੇਕ ਤੋਂ, ਇਹਨਾਂ ਨੇ ਤੁਹਾਡੇ ਟੋਪੀਆਂ ਲਈਆਂ ਹੋਣਗੀਆਂ।
ਹੂੰ।
ਫਿਰ ਆਪਾਂ ਇਹ ਸ਼ੁਰੂ ਕਰਾਂਗੇ।
ਇੱਕ ਨਾ ਭੱਗ ਭੱਗ ਦੇ ਸਿਰ ਤੇ।
ਆ ਜਨਮ ਦਿਨ ਤਾਂ ਦੱਸ ਦੋ, ਕਹਿੰਦਾ ਕਿਹਦਾ ਕੰਜਰ ਦੇ? ਮਹਾ ਪੀਟਰ ਦਾ ਹੈ। ਕਹਿੰਦਾ ਪੀਟਰ ਕੀ ਕੌਣ ਹੈ?
ਤੇਰਾ ਮੁੰਡਾ ਓਏ।
ਹਾਂ, ਕਹਿੰਦਾ ਤੇਰੇ ਮੁੰਡੇ ਦਾ ਨਾਮ ਹੈ ਪੀਟਰ ਰੱਖਦਾ।
ਕਹਿੰਦਾ ਮੁੰਡੇ ਨੂੰ ਸਾਲ ਹੋ ਵੀ ਗਿਆ ਓਏ।
ਹਾਂ, ਮਹਾ ਨਾ ਉਹਦਾ ਕਾਨੂੰ ਹੈ।
ਚਾਚੀ, ਤੂੰ ਹਜੇ ਤੱਕ ਨਹੀਂ ਚਾਚੀ ਨੂੰ
ਮਹਾ ਮਹਾ ਚਾਚੀ ਤਾਂ ਦੱਸਿਆ ਨਹੀਂ ਮਹਾ ਚਾਚੇ ਨੂੰ। ਕਹਿੰਦੀ ਨਾ, ਮਹਾ ਪੀਟਰ ਡੌਗੀ ਆ ਬਾਬਾ ਜੀ ਦਾ। ਕਹਿੰਦਾ ਤੇਰੀ ਗਾਂ ਭੈਣ ਨੂੰ, ਕਹਿੰਦਾ ਕੁੱਤਿਆਂ ਦੇ ਜਨਮ ਦਿਨ ਮਨਾਉਂਦੇ ਹੋਏ।
ਬਾਬੇ ਦਾ।
ਕਹਿੰਦਾ
ਕੁੱਤਾ ਨਾ ਗਿਆ ਤੁਸੀਂ, ਕੁੱਤਾ ਨਾ ਗਿਆ।
ਕੁੱਤਾ ਨਹੀਂ ਕਹਿੰਦਾ, ਛੋਟਾ ਕੁੱਤੇ ਆ।
ਵਸਤਰ ਵਾਲਾ ਦਾ ਸਾਡੇ ਨੇ ਆਪ ਚ ਉਹਦਾ ਅਸੀਂ ਖੋਰੂ ਪੱਟ ਦਾਂਗੇ ਇਹਦਾ ਇਹਦਾ ਵਾ।
ਆਓ ਜੀ।
ਆ ਬਦਾਨਾ ਤੇ ਜਲੇਬੀਆਂ ਵੀ ਖੋਲ ਦੋ, ਦਿਖਾ ਲੈਣੇ ਆ ਵੀ।
ਉਦੋਂ ਬਾਅਦ ਸੁਣ ਮੇਰੀ ਗੱਲ, ਜਦੋਂ ਮੈਨੂੰ ਕੁੱਟਣ ਲੱਗ ਗਿਆ, ਮੈਂ ਤੈਨੂੰ ਕਹੂੰ ਮਹਾ ਕੁੱਤਾ ਕੱਤਾ ਨਾ ਕਹੀਂ ਪੀਟਰ ਨੂੰ ਹੈ। ਮਹਾ ਤੇਰੇ ਵਰਗੇ ਤਾਂ ਐ ਕਹਿੰਦੇ ਨੇ ਵੀ ਜੇ ਪੀਟਰ ਸਾਡਾ ਮੂੰਹ ਚੱਟ ਦੇ ਸਾਡੇ ਬਾਪ ਤੂੰ ਤੋਂ ਧੋਤੇ ਜਾਣ।
ਵੀ ਉੱਤੇ ਵੀ ਮੂੰਹ ਤੇ ਭੋਰਾ।
ਮਹਾ ਐ ਰਹਿੰਦਾ ਉਹ ਬਾਬਾ ਜੀ ਨਾਲ ਜਿਵੇਂ ਸਲਮਾਨ ਖਾਨ ਨਾਲ ਸ਼ੇਰਾ ਰਹਿੰਦਾ।
ਹਾਂ।
ਲੋਕ ਤਾਂ ਕਿ ਮੂੰਹ ਮੂੰਹ
ਆ ਰੱਖ। ਚਲੋ ਜੀ, ਉਧਰੋਂ ਆ ਜਾਓ, ਆ ਜਾਓ।
ਇੱਕ ਮੂੰਹ ਤੇ ਦੋ ਤਿੰਨ ਲੋਕਾਂ ਦੇ ਆਏ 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 ਮੂੰਹ।
ਇਹ ਦੇ ਦਾਂਗੇ ਕਿਤੇ।
ਉਹ ਵੱਡੀ ਹੈ, ਉਹ ਵੱਡੀ ਹੈ। ਜਾਂ ਫਿਰ ਇਹ ਚਾਚੀ ਦੀ ਦੇਣੀ, ਇਹਦੇ ਪੀਲੀ ਚੁੰਨੀ।
ਐਵੇਂ ਛੋਟੀ ਮੋਟੀ ਨਹੀਂ ਆਉਣੀ ਇਹ ਹੋਊਗੀ।
ਆਹ ਹਰੀ ਜੀ ਸੋਹਣੀ ਬਹੁਤ ਲੱਗੂ ਲਈ।
ਚਲੋ ਯਾਰ, ਕਰੋ ਯਾਰ ਵਾਂ।
ਇਹ ਹਰਾ ਹਰਾ ਜਿਹਾ ਕਿੰਨੇ ਨੇ ਮੇਨ ਬੰਦਾ ਹੈ।
ਤੇ ਚਾਚੀ ਨੇ ਦਈ ਆ ਹਰੀ ਜਿਹੜੀ ਹੈ।
ਹਾਂ।
ਚਾਚੀ ਹਰੀ।
ਲੇਡੀਜ਼।
ਹਰਾ ਰੰਗ ਮੇਨ ਹੈ।
ਇਹ ਉਰੇ ਕਰੀਆਂ ਬੈਠੀਆਂ, ਇਹ ਬੈਠੀ ਉਰੇ ਬੱਬਲ ਕਰੂਗੀ ਜਾ।
ਪਈ ਆ ਮੈਂ ਤਾਂ।
ਬੱਬਲ ਕਰ ਰਹੇ।
ਬੱਬਲ ਦਾ ਤਾਂ ਇੱਕ ਕਲੋਜ਼ ਆ ਵਾਂਗੂ ਲਵਾਂਗੇ, ਹੈਗੀ ਤੇ ਇਹ ਵੀ ਉਰੀ ਹੈ।
ਬੱਬਲ ਆ ਯਾਰ।
ਇਹ ਆਹ ਕਰਤੂਤ ਜੀ
ਉਹਦਾ ਪਈਆਂ ਨੇ ਉਹਨੇ ਨੌ ਪਾਸ ਕਰਕੇ ਲੱਗੀ।
ਦੂਜੀ ਕਰਨ ਲੱਗੇ।
ਫੜ ਵਧੀਆ ਕਰਕੇ ਮੈਨੂੰ ਮਾਰ।
ਬਾਈ
ਨੌ ਪਾਸ ਕਿਸੇ ਕੋਲ ਹੈਗੀ ਆ?
ਇਸ ਕੋ ਨੇਲ ਕਟਰ।
ਫਾਇਦਾ ਨਾ ਕਰੋ, ਕੁਰਸੀਆਂ ਚੁੱਕਣੇ ਮਿੱਠਾ ਕੰਮ ਨਾ ਕਰੋ। ਮੇਜ਼ ਮੇਜ਼ ਮੈਂ ਆਪੀ ਸੈੱਟ ਕਰੂੰ ਜਰਾ ਆ ਕੇ।
ਆਹੋ, ਇਹ ਆਪ ਹੀ
ਕੁਰਸੀ ਤੇ ਬੈਠੀ ਆ ਇੱਧਰ ਆ।
Happy birthday Peter.
ਮੇਜ਼ ਆਪੀ ਸੈੱਟ ਕਰੂੰ ਪੰਜ ਪੰਜ ਕੇ ਮੈਂ।
ਇਹ ਤਾਂ ਸੋਹਣੀ ਕਰਦੇ।
ਹਾਂ, ਇਹ ਤਾਂ
ਲੈ ਕੇ ਬਹਿ ਚਲਾਉਣ ਵਾਸਤੇ ਫੋਨ ਚਲਾਈ ਜਾਵਾਂਗੇ, ਹੋਰ ਕੀ ਗਿੱਲਾ ਸੀ ਉੱਥੇ?
ਕਹਿੰਦਾ ਮੈਨੂੰ ਲੱਗਦਾ ਵੀ ਸੋਲਾਂ ਪਤਾ ਨਹੀਂ ਸਤਾਰਾਂ ਸਾਲ ਹੋ ਗਏ।
ਮੇਰੇ ਮਾਰ ਕੇ ਟੋਪੀ ਲਾਤੀ।
ਮੈਂ ਕਿਹਾ ਤੈਨੂੰ ਤੇਰੇ ਬਾਪ ਦਾ ਜਨਮ ਦਿਨ ਪਤਾ? ਕਹਿੰਦਾ ਨਾ।
ਪੀਟਰ ਦਾ ਜਨਮ ਦਿਨ ਮਨਾ ਰਹੇ।
ਮੈਂ ਕਰਾ ਮੈਂ ਕਰਾ।
ਮੈਂ ਕਿਤੇ ਮੈਨੂੰ
ਇਹਨੇ ਟੋਪੀਆਂ ਲੈਣੀਆਂ ਹੁਣ ਫਿਰ?
ਨਾ।
ਹਾਂ, ਤੇ ਚਪੇੜਾ ਚਪੇੜਾ ਪੈ
ਚਲੋ ਚਲੋ ਆਜੋ।
ਉਸ ਤੋਂ ਬਾਅਦ ਦਾ
ਚਪੇੜਾ ਤਾਂ ਪੈ ਗਏ ਨਾ, ਲਾਈਟ ਕੱਟੀ ਆ ਜਾਂਦੀ।
ਅੱਛਾ।
ਤੂੰ ਫੇਰ ਚਾਚੀ ਨਾਲ ਕੁੱਤਾ ਨਾ ਲਏਗਾ ਯਾਰ। ਆਇਆ ਕਹੇ ਕਾ ਆਏ ਨਹੀਂ, ਐ ਸਿੱਧਾ ਹੀ ਪੁੱਛ, ਕਹਿੰਦੀ ਅਹ, ਕਹਿੰਦੀ ਕਰੇਗਾ ਮੋਹ ਮੁਹੱਬਤ ਕਿ ਨਹੀਂ?
ਤੇਰਾ ਜਮਾ ਹੀ ਦਿਲ ਨਹੀਂ ਕਰਦਾ। ਨਹੀਂ, ਜਮਾਂ ਹੀ ਦਿਲ ਨਹੀਂ ਕਰਦਾ।
ਭੋਲਾ ਕਹਿੰਦੀ ਕਰੇਗਾ ਭੋਲਾ ਮੋਹ।
ਕਹਿੰਦੀ ਉਹ ਕਰੇਗਾ ਮੋਹ ਮੁਹੱਬਤ ਦੀ ਗੱਲ।
ਐ ਰੱਖ।
ਜਵਾਕਾਂ ਨੂੰ ਕਰਨ ਲੱਗ ਗਿਆ।
ਹਾਂ, ਨਾ ਕਹਿੰਦੀ ਕਰੇਗਾ ਭੋਲਾ ਮੋਹ ਮੁਹੱਬਤ ਹੁਣ ਕਿ ਨਹੀਂ, ਐ ਰੱਖ।
ਚੱਲ।
ਕਿ ਮੈਂ ਤੇਰੇ ਵਾਸਤੇ ਲੰਗਰ ਹੀ ਪਕਾਵਾਂ ਕਿ ਮੈਂ ਤੇਰਾ
ਮੈਂ ਤੇਰੇ ਵਾਸਤੇ ਲੰਗਰ ਪਕਾਉਣ ਰੱਖੀ ਹੋਈ ਆ।
ਲੰਗਰ ਪਕਾਉਣ ਨੂੰ
ਲੰਗਰ ਪਕਾਉਣ ਰੱਖੀ ਹੋਈ ਆ। ਹਾਂ, ਚੱਲ ਚੱਲ, ਨਹੀਂ ਨਹੀਂ, ਠੀਕ ਹੈ, ਠੀਕ
ਕਹਿੰਦੀ ਹੁਣ ਕਰੇਗਾ ਭੋਲਾ ਮੋਹ ਮੁਹੱਬਤ ਦੀ ਗੱਲ ਕਿ ਲੰਗਰ
ਹੈ। ਮੈਂ ਤੇਰੇ ਵਾਸਤੇ ਦੁੱਪੜਾ ਪਕਾਉਣ ਨੂੰ ਪੱਕ ਰੱਖੀ ਹੋਈ ਆ।
ਕਰ ਜਾ।
ਘਰ ਦੀ ਨੌਕਰਾਣੀ।
ਕਿਆ ਮੱਝ ਨੂੰ ਚਲੀ ਜਾਂਦਾ।
ਹੈ।
ਕਿਆ ਮੱਝ ਨੂੰ।
ਮੁਹੱਬਤ ਦੀ ਗੱਲ ਕਿ ਮੈਂ ਰੋਟੀਆਂ ਬਣਾਉਣ ਰੱਖੀ ਹੋਈ ਆ।
ਕੀ ਹੋ ਗਿਆ ਹੁਣ? ਇਹ ਮੈਂ ਲੰਗਰ ਪਕਾਉਣ ਵਾਸਤੇ ਤਾਂ ਸਿਆਪਾ ਕਰਨਾ।
ਲੰਗਰ ਨਹੀਂ
ਉਹ ਕਹਿੰਦੀ ਉਹ ਹਿਸਾਬ ਨਾਲ।
ਨਹੀਂ, ਲੰਗਰ ਤਾਂ ਨਹੀਂ ਕੁਛ ਕਹਿੰਦੇ ਹੁੰਦੇ।
ਰੋਟੀਆਂ ਬਣਾਉਣ ਰੱਖੀ ਹੋਈਆਂ।
ਰੈਡੀ।
ਤੁਹਾਡੇ ਬੱਬਰ ਭਰਨ ਵਾਸਤੇ।
ਐਕਸ਼ਨ।
ਕਰੇਗਾ ਹੁਣ ਮੂੰਹ ਮੁਹੱਬਤ ਦੀ ਭੋਰਾ ਗੱਲ? ਰੁਕ ਜਾ।
ਗੋਲੋ ਜੀ।
ਆਹੋ, ਇਹੀ ਕਹਿਣਾ ਸੀ, ਹਾਸਾ ਆ ਗਿਆ, ਤੂੰ ਹੀ ਹਾਸਾ ਘਟਾਈ ਜਾਂਦਾ। ਚੱਲ।
ਰੈਡੀ, ਐਕਸ਼ਨ।
ਕਰੇਗਾ ਹੁਣ ਮੋਹ ਮੁਹੱਬਤ ਦੀ ਭੋਰਾ ਗੱਲ ਕਿ ਮੈਂ ਤੁਹਾਡਾ ਬੱਬਰ ਭਰਨ ਨੂੰ ਰੱਖੀ ਹੋਈ ਆ ਇੱਥੇ ਤੁਹਾਡੇ ਵਾਸਤੇ ਰੋਟੀਆਂ ਬਣਾਉਣ ਨੂੰ ਵਿਹਲੀ?
ਸਮਾਨ ਕੇ ਵੀਰ ਐ ਨਹੀਂ।
ਅੱਛਾ, ਪਿਆਰ ਨਾਲ।
ਕਹਿੰਦੇ ਹੁਣ ਕਰੇਗਾ ਮੋਹ ਮੁਹੱਬਤ ਦੀ ਗੱਲ, ਕੋਈ ਕਰਦਾ ਨਹੀਂ।
ਓਕੇ, ਓਕੇ,
ਫੀਲ ਤਾਂ
ਇਹ ਜਵਾਬ ਹੈ ਤੇਰੇ ਕਣੀਓ।
ਓਕੇ, ਜਵਾਬ ਨਹੀਂ ਮੈਂ ਕਹਿਣਾ।
ਰੈਡੀ।
ਪਹਿਲਾਂ ਦੇਖੀ ਜਾਂਦੀ ਚਿਹਰਾ ਦਾ ਫਿਰ।
ਫਿਰ ਰੋਟੀਆਂ ਬਣਾਉਣ ਰੱਖੀ ਹੁੰਦੀ।
ਇਹ ਤੂੰ ਕਹਿ, ਕਹਿੰਦੀ ਮੈਂ ਕਰੇਗਾ ਹੁਣ ਪੂਰਾ ਮੂੰਹ ਮੁਹੱਬਤ ਦੀ ਗੱਲ ਕਿ ਨਹੀਂ? ਉਹ ਕਹੂਗਾ ਮੈਂ ਨਹੀਂ ਕਰਦਾ। ਫੇਰ ਕਹੇਗਾ ਆਹੋ, ਮੈਂ ਤਾਂ ਰੋਟੀਆਂ ਪਕਾਉਣ ਨੂੰ ਰੱਖੀ ਹੋਈ ਆ।
ਹਾਂ, ਠੀਕ ਹੈ, ਠੀਕ
ਗੈਪ ਪਾ ਦੋ। Ready, action.
ਕਰੇਗਾ ਭੋਰਾ ਮੋਹ ਮੁਹੱਬਤ ਦੀ ਗੱਲ ਕਿ ਨਹੀਂ?
ਦੁਬਾਰਾ।
ਐਕਸ਼ਨ।
ਕਰੇਗਾ ਭੋਰਾ ਮੋਹ ਮੁਹੱਬਤ ਦੀ ਗੱਲ ਕਿ ਨਹੀਂ?
ਮੈਂ ਨਹੀਂ ਕਰਦਾ ਹੈਗਾ।
ਕਿ ਮੈਂ ਕੱਲੀ ਰੋਟੀਆਂ ਬਣਾਉਣ ਵਾਸਤੇ ਰੱਖੀਆਂ ਤੁਹਾਡਾ ਬੱਬਰ ਭਰਨ ਨੂੰ?
ਨੱਕ ਨੂੰ ਅੰਦਰ ਧੂੜ ਜੀ ਉੱਡਦੀ ਐ, ਰਹਿਣ ਦੇ ਤੂੰ, ਮੈਂ ਆਪੇ ਪਾ ਦੂੰ ਸੰਨੀ ਸੰਨੀ ਆਪੇ ਕਰ ਦੂੰ ਮੈਂ।
ਤੈਨੂੰ ਬੜਾ ਫਿਕਰ ਆ ਵੀ ਮੇਰੇ ਨੱਕ ਮੂੰਹ ਤੂੜੀ ਚੜ ਜੂਗੀ।
ਉਹ ਫਿਰ ਸਾਹ ਦੀ ਬਿਮਾਰੀ ਹੋ ਜੂਗੀ, ਦਵਾਈ ਲੈਂਦੀ ਫਿਰੇਗੀ।
ਸਾਹ ਤਾਂ ਤੈਨੂੰ ਔਖਾ ਔਖਾ ਦਾ, ਮੈਨੂੰ ਕਾਹਨੂੰ ਸਾਹ ਦੀ ਬਿਮਾਰੀ ਹੋਊਗੀ?
ਤੂੰ ਐਂ ਕਰ, ਮੈਂ ਕਰਦਾ ਸੰਨੀਆਂ ਹੀ ਆ, ਤੂੰ ਇਹਨੇ ਬਣਾ ਲੈ ਕੜੜੀ ਚਾਹ, ਫਿਰ ਡਬਲ ਰੋਟੀ ਦੋਨੇ ਭਿਉਂ ਭਿਉਂ ਕੇ ਖਾਵਾਂਗੇ ਚਾਹ ਚ। ਮੈਂ ਡਬਲ ਰੋਟੀ ਲਿਆਉਂਦਾ ਹੈਂ।
ਅੱਛਾ।